ਮਸਲਾ ਖਾਲੇ ਦਾ ਸੀ ਜੀ, ਇਹ ਵੀ ਮਾੜਾ ਮਟੀਰੀਅਲ ਲਾਇਆ। ਆਹ ਦੇਖੋ, ਇਹ ਠੇਕੇਦਾਰ ਜੀ ਦੇ ਆਪ ਦੇ ਮਿਸਤਰੀ ਉਹਨਾਂ ਨੇ ਭੇਜੇ ਸੀ ਤੇ ਆਹ ਮਟੀਰੀਅਲ ਲੱਗਿਆ ਜੀ ਉਹਨਾਂ ਦਾ। ਤੁਸੀਂ ਮੈਨੂੰ ਇਹਦੇ ਤੇ ਕੋਈ ਸੀਮਟ ਦਿਖਾ ਦਿਓ ਕਿਤੇ ਹੈ। ਆ ਰਿਹਾ ਇੱਥੇ, ਇੱਥੇ ਵੀ ਤੁਸੀਂ ਮੈਨੂੰ ਮਾਲ ਦਿਖਾ ਦਿਓ ਜੇ ਕਿਤੇ ਪਿਆ ਹੋਇਆ। ਤੇ ਇੱਥੇ ਤੱਕ ਉਹਨਾਂ ਨੇ ਆਪ ਨੇ ਬਣਾਇਆ, ਮਗਰ ਉਹਨਾਂ ਨੇ ਉਹ ਸਿੱਧਾ ਰੇਤਾ ਸਿੱਟਿਆ ਜੀ। ਉਹ ਦੇਖ ਲਓ ਤੁਸੀਂ, ਸਿੱਧਾ ਰੇਤਾ ਸੱਟ ਕੇ, ਸੀਮਟ ਸੱਟ ਕੇ ਘੋਲੀਆ ਪਾਤਾ। ਕਹਿੰਦਾ ਸਾਡੇ ਤੋਂ ਇਹੋ ਜਿਹਾ ਹੀ ਬਣੂਗਾ। ਵੀਹ ਗੱਟੇ ਸੀਮਟ ਦੇ ਜਿਹੜੇ ਇਹਨਾਂ ਨੇ ਬੌਂਡ ਕਰ ਰੱਖਿਆ ਇੱਕ ਜ਼ਮੀਂਦਾਰ ਨੂੰ ਵੀ ਵੀਹ ਗੱਟੇ ਦੇਵਾਂਗੇ, ਇਹਦੇ ਤੋਂ ਉੱਤੇ ਜ਼ਮੀਂਦਾਰ ਖੁਦ ਲੈ ਆਪਦੇ ਗੱਟੇ ਲੈ ਕੇ ਆਓ ਤੇ ਲਾਓ।
ਨਿਯਮ ਕੀ ਕਹਿੰਦਾ ਹੈ?
ਨਿਯਮ ਕਹਿੰਦਾ ਜੀ ਤੀਹ ਤੋਂ ਪੈਂਤੀ ਗੱਟੇ ਜਿਹੜੇ ਹੈ ਸੀਮਟ ਦੇ ਕਿੱਲੇ ਇੱਕ ਕਿੱਲੇ ਦੇ ਵਿੱਚ ਲੱਗਣੇ ਚਾਹੀਦੇ ਆ। ਗਵਰਨਮੈਂਟ ਜਿਹੜੀ ਆਥੋਰਾਈਜ਼ਡ ਹੈ ਵੀ ਤੀਹ ਤੋਂ ਪੈਂਤੀ ਗੱਟੇ ਦੇ ਵਿੱਚ ਤੁਹਾਡਾ ਖਾਲ ਬਣਨਾ ਚਾਹੀਦਾ।
ਫਿਰ ਉਸ ਤੋਂ ਬਾਅਦ ਤੁਸੀਂ ਕਿਤਾ ਆਪਣੇ ਆਪ ਬਣਾਏ?
ਉਸ ਤੋਂ ਬਾਅਦ ਮੈਂ ਜੀ ਆਪਦੀ ਲੇਬਰ ਆਪ ਖੁਦ ਲਾਈ ਹੈ, ਲਾ ਕੇ ਤੇ ਆਹ ਜਿਹੜਾ ਪਾਸਾ ਮੇਰਾ ਆਪਦਾ ਬਣਾਇਆ ਹੋਇਆ ਜੀ। ਇੱਕ ਇੱਕ ਤੁਸੀਂ ਇੱਧਰਲਾ ਪਾਸਾ ਦੇਖ ਲਓ ਤੇ ਇੱਕ ਇੱਧਰਲਾ ਪਾਸਾ ਦੇਖ ਲਓ, ਸਾਰਾ ਹੀ ਫਰਕ ਹੈ ਜੀ ਇਹਦੇ 'ਚ। ਇਹ ਜਦੋਂ ਮੈਂ ਆਪਦੀ ਲੇਬਰ ਲਾਈ ਹੈ, ਉਦੋਂ ਇਹਨਾਂ ਨੇ ਆਪ ਨੇ ਰੌਲਾ ਪਾਇਆ ਵੀ ਅਸੀਂ ਤੁਹਾਨੂੰ ਮਾਲ ਦੇ ਦਿਆਂਗੇ ਜੀ, ਇਹ ਕਰ ਦਿਆਂਗੇ। ਤਿੰਨ ਤਿੰਨ ਦਿਨ ਤੱਕ ਤਾਂ ਰੇਤਾ ਨਹੀਂ ਆਉਂਦਾ ਇਹਨਾਂ ਦਾ। ਫਿਰ ਇੱਟਾਂ ਜਮਾ ਘਟੀਆ ਜੀ, ਜਮਾ ਇੱਕਦਮ ਜਿਹੜੀ ਥਰਡ ਕਲਾਸ ਇੱਟ ਹੈ ਨਾ, ਉਹ ਭੇਜਦੇ ਆ। ਇਸ ਕਰਕੇ ਰੌਲਾ ਪਾਇਆ ਤੇ ਠੇਕੇਦਾਰ, ਜੇਈ ਤੇ ਸੈਕਟਰੀ ਸਾਹਿਬ ਤਿੰਨੋਂ ਖੇਤ 'ਚ ਆ ਗਏ। ਆ ਕੇ ਤੇ ਮੇਰੇ ਨਾਲ ਲੜਨ ਲੱਗ ਗਏ ਵੀ ਅਸੀਂ ਤਾਂ ਇਹੋ ਜਿਹੇ ਬਣਾਵਾਂਗੇ, ਬਣਵਾਉਣਾ ਤਾਂ ਬਣਵਾ ਲੈ, ਨਹੀਂ ਬਣਵਾਉਣਾ ਤਾਂ ਸਾਨੂੰ ਜਵਾਬ ਦੇ ਦੇ। ਤਿੰਨ ਦਿਨ ਟੱਪੇ ਆ ਜੀ, ਉਸੇ ਦਿਨ ਇਹਨਾਂ ਦੇ ਮੇਰੇ ਮੇਰੇ ਤੇ ਹੀ ਪਰਚਾ ਕਰਤਾ। ਮੇਰੇ ਖੇਤ 'ਚ ਆ ਕੇ ਮੈਨੂੰ ਗਾਲਾਂ ਕੱਢ ਕੇ ਗਏ ਐ ਤੇ ਮੇਰੇ ਤੇ ਹੀ ਉਲਟਾ ਪਰਚਾ ਕਰਤਾ ਇਹਨਾਂ ਨੇ। ਜਦੋਂ ਮੈਂ ਐਪਲੀਕੇਸ਼ਨ ਦੇ ਕੇ ਆਇਆ ਤੇ ਇਹਨਾਂ ਨੇ ਪ੍ਰੈਸ਼ਰ ਪਾਇਆ ਮੇਰੇ ਤੇ, ਘਰੇ ਪੁਲਿਸ ਭੇਜੀ ਹੈ ਮੇਰੇ ਮੈਨੂੰ ਚੱਕਣ ਵਾਸਤੇ ਵੀ ਇਹਨੂੰ ਚੱਕ ਲੈ ਜੋ, ਆਪੇ ਰਾਜੀਨਾਮਾ ਕਰੂਗਾ। ਹੁਣ ਮੈਂ ਤਾਂ ਪ੍ਰਸ਼ਾਸਨ ਵਾਲੇ ਵੀ ਇਹੀ ਅਪੀਲ ਹੈ ਮੇਰੀ ਵੀ ਮੇਰਾ ਜਿਹੜਾ ਇਨਸਾਫ ਕੀਤਾ ਜਾਵੇ।
ਜਦੋਂ ਉਹਨਾਂ ਨੇ ਜਵਾਬ ਦਿੱਤਾ ਵੀ ਅਸੀਂ ਐਵੇਂ ਬਣਾਵਾਂਗੇ, ਤੁਸੀਂ ਉਸ ਤੋਂ ਬਾਅਦ ਆਪਣਾ ਆਪ ਉਸਾਰੀ ਕੀਤੀ?
ਨਹੀਂ, ਉਸ ਤੋਂ ਬਾਅਦ ਉਹਨਾਂ ਨੇ ਮਾਲ ਹੀ ਨਹੀਂ ਭੇਜਿਆ ਜੀ ਮੇਰੇ ਕੋਲ, ਕੰਮ ਹੀ ਬੰਦ ਕਰਤਾ ਉਹਨਾਂ ਨੇ।
ਮੈਂ ਕੰਮ ਹੀ ਬੰਦ ਕਰਤਾ।
ਉਹਨਾਂ ਨੇ ਕੋਈ ਮਾਲ ਹੀ ਨਹੀਂ ਭੇਜਿਆ, ਫਿਰ ਮੈਂ ਕਿੱਥੋਂ ਪੈਸੇ ਲਾਵਾਂ ਜੀ?
ਟੋਟਲ ਸੈਂਕਸ਼ਨ ਕਿੰਨੇ ਕਿੱਲੇ ਚ ਹੈਗਾ
ਇਹ ਪੰਜ ਕਿੱਲਿਆਂ 'ਚ ਹੈ ਜੀ।
ਤੇ ਬਣਿਆ ਕਿੰਨਾ ਹੁਣ ਤੱਕ?
ਇਹ ਦੋ ਕਿੱਲੇ ਬਣਿਆ ਸਿਰਫ ਜੀ, ਪਰ ਇਹ ਹਜੇ ਵੀ ਮੁਕੰਮਲ ਨਹੀਂ ਹੋਇਆ, ਨਾ ਪਲਸਤਰ ਹੋਇਆ, ਹਾਂ ਅਨਕੰਪਲੀਟ ਹੀ ਹੈ ਜੀ।
ਅਨ ਅਨਕੰਪਲੀਟ ਪਿਆ। ਕੀ ਮੰਗ ਕਰਦੇ ਹੋ?
ਮੇਰੀ ਮੰਗ ਇਹੀ ਹੈ ਵੀ ਮੇਰਾ ਖਾਲਾ ਜਿਹੜਾ ਹੈ ਉਹ ਇੱਕ ਨੰਬਰ ਦੀ ਇੱਟ 'ਚ ਬਣਾਇਆ ਜਾਵੇ ਤੇ ਜਿਹੜਾ ਵੀ ਇਹਦਾ ਕੰਸਟਰਕਸ਼ਨ ਦਾ ਕੰਮ ਕਰਦਾ ਹੈ, ਸੌਰੀ ਵੈਂਡਰ, ਉਹ ਹੈ ਵੈਂਡਰ ਪਰ ਉਹ ਕੰਮ ਕੰਸਟਰਕਸ਼ਨ ਦਾ ਕਰਦਾ ਹੈ ਤੇ ਇਹ ਉਹਦੀਆਂ ਫਰਮਾਂ ਨੇ। ਆਹ ਤੁਸੀਂ ਦੇਖੋ ਵੀ ਇਹਦੇ 'ਚ ਇਹਦੇ 'ਚ ਜੀ Vijay bricks, Shiv Shambhu, Kirpal, Durga traders, Rajinder painter and trading, Shri Balaji, Shiv Shankar, Mahadev tiles, Shri Jagdamba, Gulzar bricks, Shri Balaji ਔਰ ਸੁਰਿੰਦਰ ਬ੍ਰਿਕਸ ਔਰ ਅਦਿੱਤਿਆ ਬ੍ਰਿਕਸ।
ਨਾਮ ਦੱਸ ਦਿਓ।
ਇਹਨਾਂ ਜੋ ਅੱਧੀਆਂ ਫਰਮਾਂ ਤੇ ਇਹਨਾਂ ਦੀਆਂ ਜੇ ਨਕਲੀ ਚੱਲਦੀਆਂ, ਜਿਹਦੇ ਕੋਈ ਵੈਂਡਰ ਸਿਰਫ ਮਾਲ ਸਪਲਾਈ ਕਰ ਸਕਦਾ ਹੈ ਜੀ।
ਵੈਂਡਰ ਕਰ ਸਕਦੇ ਨੇ ਕੰਮ?
ਵੈਂਡਰ ਮਾਲ ਦਾ ਕੰਮ ਹੈ ਮਾਲ ਸਪਲਾਈ ਕਰਨਾ।
ਤੇ ਠੇਕੇਦਾਰ ਕੌਣ ਹੈ?
ਉਹ ਉਹ ਆਪ ਹੀ ਠੇਕੇਦਾਰ ਬਣਿਆ ਖੜਾ ਹੈ। ਅੱਸੀ ਪਰਸੈਂਟ ਠੇਕਾ ਤੇ ਉਹਦੇ ਕੋਲ ਆਪ ਕੋਲ ਹੀ ਹੈ ਫਾਜ਼ਿਲਕਾ ਡਿਸਟ੍ਰਿਕਟ ਦਾ, ਤੇ ਉਹਦਾ ਆਪ ਉਹਦੇ ਉਹਦਾ ਜਿਹੜਾ ਮੁਨੀਮ ਹੈ ਉਹਦਾ ਆਪ ਦਾ ਕਹਿਣਾ ਹੈ, ਜੇਈ ਤੇ ਸੈਕਟਰੀ ਜਿਹਨੂੰ ਤੁਸੀਂ ਜੀ ਆਰ ਐਸ ਤੇ ਟੀ ਏ ਕਹਿੰਦੇ ਹੋ ਨਾ, ਉਹਨਾਂ ਦੀ ਆਪ ਦੀ ਮੁੱਖ ਜ਼ਬਾਨੀ ਜਿਹੜੀ ਬਿਆਨ ਹੈ ਵੀ ਅਸੀਂ ਤਾਂ ਉੱਤੇ ਤੱਕ ਪੈਸੇ ਦਿੰਨੇ ਆ, ਤੁਹਾਡੇ ਤੋਂ ਜੋ ਹੁੰਦਾ ਉਹ ਕਰ ਲਓ, ਅਸੀਂ ਤਾਂ ਐਵੇਂ ਹੀ ਬਣਾਵਾਂਗੇ, ਬਣਵਾਉਣਾ ਤਾਂ ਬਣਵਾਓ, ਨਹੀਂ ਬਣਵਾਉਣਾ ਤਾਂ ਰਹਿਣ ਦਿਓ। ਤੇ ਵੀਹ ਹਜ਼ਾਰ ਰੁਪਏ ਹਰ ਜ਼ਮੀਂਦਾਰ ਕੋਲੋਂ ਇਹਨਾਂ ਨੇ ਰਿਸ਼ਵਤ ਦੇ ਤੌਰ ਤੇ ਲੈਂਦੇ ਆ ਵੀ ਪਹਿਲਾਂ ਵੀਹ ਹਜ਼ਾਰ ਜਮ੍ਹਾਂ ਕਰਾਓ ਇੱਕ ਕਿੱਲੇ ਦੇ, ਪਹਿਲਾਂ ਵੀਹ ਹਜ਼ਾਰ ਜਮ੍ਹਾਂ ਕਰਾਓ, ਫਿਰ ਤੁਹਾਡਾ ਖਾਲਾ ਜਿਹੜਾ ਹੈ ਪਾਸ ਹੋਊਗਾ, ਨਹੀਂ ਤਾਂ ਨਹੀਂ ਹੁੰਦਾ।
ਹੁਣ ਕੀ ਅੱਜ ਤੁਸੀਂ ਆਪਣੇ ਤੁਹਾਡੇ ਪ- ਪਹੁੰਚੇ ਨੇ, ਕਾਕਾ ਕੰਬੋਜ ਜੀ ਪਹੁੰਚੇ ਨੇ, ਕੀ ਮੰਗ ਕਰਦੇ ਹੋ?
ਵੀ ਮੇਰੀ ਮੰਗ ਤਾਂ ਜੀ ਇਹਨਾਂ ਤੋਂ ਇਹੀ ਹੈ ਵੀ ਮੇਰਾ ਜਿਹੜਾ ਖਾਲੇ ਤੇ ਮਟੀਰੀਅਲ ਸਹੀ ਲੱਗੇ ਤੇ ਸਾਰੇ, ਮੈਂ ਇਕੱਲਾ ਮੇਰੇ ਤੇ ਨਹੀਂ ਕਹਿੰਦਾ, ਜਿੰਨੇ ਵੀ ਮੇਰੇ ਕਿਸਾਨ ਭਰਾ ਇਸ ਚੀਜ਼ ਤੋਂ ਜੂਝ ਰਹੇ ਨੇ ਉਹਨਾਂ ਨੂੰ ਸਾਰਿਆਂ ਨੂੰ ਵੀ ਪਤਾ ਲੱਗਣਾ ਚਾਹੀਦਾ ਹੈ ਵੀ ਕਿੰਨ ਕਿੰਨਾ ਮਟੀਰੀਅਲ ਆ ਰਿਹਾ, ਕਿਵੇਂ ਆ ਰਿਹਾ, ਤੇ ਗਵਰਨਮੈਂਟ ਨੂੰ ਵੀ ਪਤਾ ਲੱਗਣਾ ਚਾਹੀਦਾ ਹੈ ਵੀ ਜਿਹੜਾ ਮਨਰੇਗਾ ਦਾ ਜਿਹੜਾ ਇੰਨਾ ਵੱਡਾ ਫਰਾਡ ਜਿਹੜਾ ਇੱਥੇ ਫਾਜ਼ਿਲਕਾ ਡਿਸਟ੍ਰਿਕਟ 'ਚ ਹੋ ਰਿਹਾ, ਅੱਸੀ ਪਰਸੈਂਟ ਫਰਾਡ ਜਿਹੜਾ ਫਾਜ਼ਿਲਕਾ ਡਿਸਟ੍ਰਿਕਟ 'ਚ ਹੀ ਹੋ ਰਿਹਾ। ਇੰਨੀ ਮਤਲਬ ਤੁਸੀਂ ਮੰਨ ਕੇ ਚੱਲੋ ਵੀ ਘੱਟੋ ਘੱਟ ਤੀਹ ਤੋਂ ਚਾਲੀ ਜਿਹੜੀ ਵੀਡੀਓ ਪ੍ਰੈਸ ਕਾਨਫਰੰਸ ਦੀ ਵੀਡੀਓ ਵਾਇਰਲ ਹੋ ਚੁੱਕੀ ਹੈ, ਪਰ ਡੀਸੀ ਮੈਡਮ, ਏਡੀਸੀ, ਬੀਡੀਓ, ਡੀਡੀਪੀਓ, ਐਸਐਸਪੀ ਸਾਹਿਬ ਤੇ ਕਿਸੇ ਦੇ ਕੰਨ ਤੇ ਜਿਹੜੀ ਜੂੰ ਹੀ ਨਹੀਂ ਸਰਕ ਰਹੀ ਵੀ ਇਹਦੇ ਤੇ ਅਸੀਂ ਕੋਈ ਐਕਸ਼ਨ ਕਰੀਏ। ਇਹ ਕਰਨ ਹੀ ਨਹੀਂ ਦਿੰਦਾ, ਪਹਿਲਾਂ ਹੀ ਪੈਸੇ ਦੇ ਕੇ ਕਹਿੰਦਾ ਓਕੇ ਜੀ ਠੀਕ ਹੈ, ਮਾਲ ਪਾਸ ਹੈ ਜੀ।
ਅੱਜ ਪਿੰਡ ਟਿੱਲਾ ਵਾਲੀ, ਹਲਕਾ ਫਾਜ਼ਿਲਕਾ, ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਪਹੁੰਚੇ ਹਾਂ। ਆ ਤੁਸੀਂ ਖਾਲੇ ਦੇ ਹਾਲਾਤ ਵੇਖ ਲਓ ਵੀ ਹਜੇ ਪੂਰਾ ਬਣਿਆ ਨਹੀਂ ਤੇ ਇੱਟਾਂ ਤੁਸੀਂ ਹੱਥ ਨਾਲ ਜਿਹੜੀ ਮਰਜ਼ੀ ਜਿਹੜੀ ਮਰਜ਼ੀ ਇੱਟ ਨੂੰ ਕਹੋ ਹੱਥ ਨਾਲ ਐ ਚੱਕ ਦਿਓ, ਸੀਮਟ ਲਾਇਆ ਹੀ ਨਹੀਂ। ਔਰ ਸਭ ਤੋਂ ਸ਼ਰਮ ਵਾਲੀ ਜਿਹੜੀ ਗੱਲ ਏ ਕਿ ਜੇ ਜ਼ਿਮੀਂਦਾਰ ਨੇ ਰੋਲਾ ਪਾਇਆ ਹੈ, ਜੇ ਜ਼ਿਮੀਂਦਾਰ ਨੇ ਕਿਹਾ ਭਾਈ ਸਹੀ ਕੰਮ ਕਰੋ, ਤੇ ਉਲਟਾ ਉਹਦੇ ਤੇ ਗਾਲੀ ਗਲੋਚ ਦਾ ਥਾਣੇ ਸਰਕਾਰ ਦੇ ਦਬਾਅ ਤੇ ਪਰਚਾ ਕਰਾਤਾ ਵੀ ਇੱਕ ਜ਼ਿਮੀਂਦਾਰ ਬੋਲਿਆ ਇਹਦੇ ਤੇ ਪਰਚਾ ਕਰਾ ਦਿਓ ਤੇ ਬਾਕੀ ਜ਼ਿਮੀਂਦਾਰ ਬੋਲਣ ਨਾ। ਵੇਖੋ, ਇਹ ਐਮਐਲਏ ਦੇ ਜਿਹੜੇ ਚੇਤੇ ਨੇ, ਇੱਕ ਦੋ ਹੀ ਫਰਮਾਂ ਨੇ, ਤੁਸੀਂ ਸਾਰੇ ਬਿੱਲ ਚੈੱਕ ਕਰ ਲਓ ਫਾਜ਼ਿਲਕਾ ਦੇ, ਉਹ ਇੱਕ ਦੋ ਫਰਮਾਂ ਦੇ ਸਾਰੇ ਬਿੱਲ ਆਈ ਜਾਣਗੇ। ਅੱਸੀ ਪਰਸੈਂਟ ਜਿਹੜਾ ਕੰਮ ਏ ਉਹ ਇੱਕ ਇੱਕ ਦੋ ਭੱਠੇ ਵਾਲੀ ਨੇ ਜਿਹੜੇ ਸਾਰੇ ਕਰੀ ਜਾਂਦੇ ਨੇ। ਤੇ ਇੱਕ ਡੇਢ ਕਿੱਲਾ ਅਜੇ ਖਾਲ ਬਣਿਆ ਹੈ। ਇਹ ਟੋਟਲ ਕਿੰਨੇ ਕਿੱਲੇ ਬਣਨਾ?
ਪੰਜ ਕਿੱਲੇ ਬਣਨਾ ਜੀ।
ਟੋਟਲ ਪੰਜ ਕਿੱਲੇ ਬਣਨਾ ਹੈ। ਡੇਢ ਕਿੱਲਾ ਅਜੇ ਪੂਰਾ ਨਹੀਂ ਬਣਿਆ, ਅਜੇ ਆ ਪਲਸਤਰ ਵੀ ਨਹੀਂ ਹੋਇਆ, ਤੇ ਪੰਜ ਦੀ ਪੰਜ ਕਿੱਲਿਆਂ ਦੀ ਪੇਮੈਂਟ ਜਿਹੜੀ ਏ ਉਹ ਇਹ ਕਢਵਾ ਚੁੱਕੇ ਨੇ। ਲੇਬਰ ਦੀ ਵੀ ਪੇਮੈਂਟ ਔਰ ਸਾਰੀ ਜਿਹੜੀ ਪੇਮੈਂਟ ਖਾਲੇ ਦੀ ਪੰਜ ਦੀ ਪੰਜ ਕਿੱਲਿਆਂ ਦੀ ਇਹ ਆਦੀ ਜੇਬ ਵਿੱਚ ਪਾ ਚੁੱਕੇ ਨੇ, ਖਾਲਾ ਬਣੇ ਤੇ ਭਾਵੇਂ ਨਾ ਬਣੇ। ਤੇ ਇਹ ਜਿਹੜੇ ਮੈਂ ਸਮਝਦਾ ਵੀ ਜਿਹੜੇ ਛੋਟੇ ਮਨਰੇਗਾ ਦੇ ਮੁਲਾਜ਼ਮ ਨੇ, ਜਿਹੜੇ ਨਿੱਕੇ ਮੁਲਾਜ਼ਮ ਨੇ, ਉਹਨਾਂ ਦਾ ਕੋਈ ਦੋਸ਼ ਨਹੀਂ, ਇਹ ਦੋਸ਼ ਹੈਗਾ ਵੱਡੇ ਘਰਾਣਿਆਂ ਦਾ। ਇਹ ਡੀਸੀ ਮੈਡਮ ਨੂੰ ਚਾਹੀਦਾ ਕਿ ਇਹਨਾਂ ਦੇ ਧਿਆਨ ਦੇਣ, ਬੀਡੀਓ ਮੈਡਮ ਨੂੰ ਚਾਹੀਦਾ ਇਹਨਾਂ ਦੇ ਧਿਆਨ ਦੇਣ। ਔਰ ਸਭ ਤੋਂ ਵੱਡੀ ਗੱਲ, ਅੱਗੇ ਤੁਸੀਂ ਵੇਖੋ ਜਿਹੜੀ ਬਾਧਾ ਝੀਲ ਵਾਲਾ ਕਰੋੜਾਂ ਰੁਪਈਆਂ ਦਾ ਤੁਹਾਡੇ ਸਾਹਮਣੇ ਘਪਲਾ ਹੋਇਆ ਪਿਆ, ਸੈਂਟਰ ਦੀਆਂ ਟੀਮਾਂ ਆ ਵੀ ਚੁੱਕੀਆਂ ਨੇ ਔਰ ਜਾਂਚ ਸ਼ੁਰੂ ਵੀ ਹੋ ਚੁੱਕੀ ਹੈ, ਔਰ ਜਿਹੜੀ ਰਹਿੰਦੀਆਂ ਜਾਂਚਾਂ ਨੇ ਉਹ ਬੜੀ ਜਲਦੀ ਸੈਂਟਰ ਦੀ ਟੀਮਾਂ ਆ ਕੇ ਸ਼ੁਰੂ ਕਰਨਗੀਆਂ। ਅੱਜ ਚਾਰ ਮਹੀਨੇ ਹੋ ਗਏ ਮਨਰੇਗਾ ਦੇ ਮੁਲਾਜ਼ਮਾਂ ਨੂੰ ਤਨਖਾਹ ਨਹੀਂ ਮਿਲੀ ਇਹਨਾਂ ਦੀਆਂ ਨਲਾਇਕੀਆਂ ਕਰਕੇ। ਆ ਜਿੰਨੇ ਅੱਜ ਉਦਘਾਟਨ ਹੋ ਰਹੇ ਨੇ ਸਾਰੇ ਮਨਰੇਗਾ ਦੇ ਤਹਿਤ ਹੋ ਰਹੇ ਨੇ, ਜਿੰਨੇ ਸੈਂਟਰ ਗੌਰਮੈਂਟ ਦੇ ਜਿਹੜਾ ਪੈਸਾ ਹੈ। ਔਰ ਇਹ ਪੈਸਾ ਤਾਂ ਆਇਆ ਸੀ ਕਿਸਾਨਾਂ ਨੂੰ ਸੁੱਖ ਦੇਣ ਵਾਸਤੇ, ਕਿਸਾਨਾਂ ਦੀ ਸਹੂਲਤ ਵਾਸਤੇ, ਪਰ ਇਹਨਾਂ ਨੇ ਬਣਾ ਲਈ ਚੋਰ ਬਜ਼ਾਰੀ। ਅੱਜ ਫਾਜ਼ਿਲਕਾ ਦੇ ਜ਼ਿਲ੍ਹੇ ਦੇ ਵਿੱਚ ਜਿੰਨਾ ਫਰਾਡ ਤੇ ਜਿੰਨਾ ਪੈਸਾ ਜਿਹੜਾ ਮਨਰੇਗਾ ਦਾ ਜਿਹੜਾ ਲੁੱਟਿਆ ਜਾ ਰਿਹਾ ਹੈ, ਮੈਂ ਸਮਝਦਾ ਹੋਰ ਕਿਸੇ ਚੀਜ਼ ਦਾ ਨਹੀਂ ਲੁੱਟਿਆ ਜਾ ਰਿਹਾ। ਉਲਟਾ ਜ਼ਿਮੀਂਦਾਰ ਨੂੰ ਦਬਾਇਆ ਜਾ ਰਿਹਾ ਵੀ ਜੇ ਤੂੰ ਰੋਲਾ ਪਾਇਆ ਤੇ ਤੇਰੇ ਤੇ ਐਫ ਆਈ ਆਰ। ਆਹ ਵੇਖੋ ਸਾਰੀਆਂ ਫੋਟੋਆਂ, ਆਹ ਵੇਖੋ, ਆਹ ਆਹ ਬੈੱਡ ਬਣਾਇਆ ਜਾ ਰਿਹਾ, ਆਹ ਦੇਖੋ ਟੋਟੇ ਲਾ ਕੇ ਉੱਤੇ ਰੇਤਾ ਸੀਮਟ ਪਾ ਕੇ ਆਹ ਬੈੱਡ ਬਣਾਇਆ ਜਾ ਰਿਹਾ ਥੱਲੇ। ਆਹ ਵੇਖੋ, ਆਹ ਸੀਮਟ ਜਿਹੜਾ ਮਿੰਨੀ ਪਲਾਟ ਸੀਮਟ ਲਾਇਆ ਜਾ ਰਿਹਾ ਹੈ ਤੇ ਇੱਕ ਕਿੱਲੇ ਦਾ। ਔਰ ਸਭ ਤੋਂ ਵੇਖੋ ਵੱਡੀ ਗੱਲ ਇਹ ਹੈ ਕਿ ਵੀਹ ਵੀਹ ਹਜ਼ਾਰ ਰੁਪਈਆ ਕਿੱਲੇ ਦਾ ਜਿਹੜਾ ਜ਼ਿਮੀਂਦਾਰ ਦੇਊਗਾ, ਉਹਦਾ ਖਾਲਾ ਕਹਿੰਦੇ ਬਣਾਵਾਂਗੇ, ਬਾਕੀ ਦਾ ਅਸੀਂ ਖਾਲਾ ਨਹੀਂ ਬਣਾਉਣਾ। ਦੱਸੋ, ਸੈਂਟਰ ਸਰਕਾਰ ਪੂਰੇ ਪੈਸੇ ਦੇ ਰਹੀ ਏ, ਇਹ ਕਿਤੇ ਕੋਈ ਕਾਨੂੰਨ ਹੀ ਨਹੀਂ ਹੈਗਾ ਵੀ ਜ਼ਿਮੀਂਦਾਰ ਕੋਲ ਪੈਸੇ ਲਏ ਜਾਣ, ਜ਼ਿਮੀਂਦਾਰ ਦੀ ਜੇਬ 'ਚੋਂ ਪੈਸੇ। ਉਹ ਵਿਚਾਰੇ ਨੇ ਆਪਣੀ ਆਪ ਦੀ ਲੇਬਰ ਲਾਈ, ਤੁਸੀਂ ਆਪਣੀ ਆਪ ਦੀ ਇਹਨਾਂ ਨੇ ਲੇਬਰ ਲਾਈ ਏ।
ਆਪਦੀ ਲੇਬਰ ਲਾਈ ਹੈ ਜੀ। ਪੈਂਤੀ ਹਜ਼ਾਰ ਰੁਪਏ ਲੇਬਰ ਦੇ ਚੁੱਕਿਆ ਮੈਂ ਮੇਰੇ ਜੇਬ ਚੋਂ।
ਪੈਂਤੀ ਹਜ਼ਾਰ ਰੁਪਈਆ ਲੇਬਰ ਦੇ ਚੁੱਕਿਆ ਤੇ ਇਹ ਲੇਬਰ ਹਾਲਾਂਕਿ ਠੇਕੇਦਾਰ ਨੇ ਦੇਣੀ ਸੀ। ਠੇਕੇਦਾਰਾਂ ਦਾ ਬੜਾ ਵੱਡਾ ਘੁਟਾਲਾ ਹੈ। ਔਰ ਮੈਂ ਕਿਸਾਨ ਯੂਨੀਅਨ ਨੂੰ ਵੀ ਬੇਨਤੀ ਕਰਦਾ ਕਿ ਆਪਾਂ ਹਰੇ ਝੰਡੇ ਲਾ ਲੈ ਕੇ ਹਫ਼ਤੇ ਦਸਾਂ ਦਿਨਾਂ ਬਾਅਦ ਕੋਈ ਰੋਡ ਜਾਮ ਕਰਦੇ ਆ, ਇਹਨਾਂ ਚੀਜ਼ਾਂ ਵੱਲੇ ਵੀ ਪਲੀਜ਼ ਧਿਆਨ ਦਿਓ। ਇਹ ਇੱਕ ਜਿਹੜੇ ਖਾਲ ਨੇ, ਇਹ ਵੀ ਜ਼ਿਮੀਂਦਾਰ ਦਾ ਇੱਕ ਮੇਨ ਅੰਗ ਹੈ, ਜਿਹਦੇ ਕਰਕੇ ਆਪਣੀ ਫਸਲ ਪਲਣੀ ਹੈ। ਤੇ ਇਹ ਜਿਹੜਾ ਗੱਲਾਂ ਕਰਦੇ ਨੇ ਵਿਕਾਸ ਦੀਆਂ, ਇਹ ਸਾਰੀ ਚੋਰ ਬਜ਼ਾਰੀ ਥੱਲੇ ਹੋ ਰਹੀ ਹੈ। ਔਰ ਅਸੀਂ ਬਿਲਕੁਲ ਸੈਂਟਰ ਸਰਕਾਰ ਦੇ ਪੈਸੇ ਦੀ ਦੁਰਵਰਤੋਂ ਨਹੀਂ ਹੋਣ ਦਿਆਂਗੇ ਔਰ ਇਹਦੇ ਤੇ ਪੂਰਾ ਸੰਘਰਸ਼ ਕਰਾਂਗੇ। ਔਰ ਜੇ ਪੂਰੀ ਕਾਰਵਾਈ ਨਾ ਕੀਤੀ ਗਈ ਔਰ ਜਿਹੜੀ ਗਲਤ ਐਫ ਆਈ ਆਰ ਕੀਤੀ ਏ ਉਹ ਨਾ ਰੱਦ ਕੀਤੀ ਗਈ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਡੀਸੀ ਦਫ਼ਤਰ ਦੇ ਮੂਹਰੇ ਧਰਨਾ ਲਾਵਾਂਗੇ। ਇਹ ਭਰਾ ਸਾਡਾ ਕਿਸਾਨ ਜ਼ਿਮੀਂਦਾਰ ਖੜਾ ਹੈ। ਨਾਮ ਕੀ ਭਰਾ ਤੇਰਾ? ਰਜਿੰਦਰ ਕੁਮਾਰ। ਇਹ ਦੱਸ ਰਿਹਾ ਕਿ ਇਹਦੇ ਦੋ ਕਿੱਲਾ ਦੋ ਕਿੱਲੇ ਜਿਹੜੇ ਖਾਲ ਪਾਸ ਹੋ ਗਏ ਹੈ ਔਰ ਅੱਧੀ ਪੇਮੈਂਟ ਵੀ ਉਹਨਾਂ ਨੇ ਅੱਧੀ ਕਢਾਈ ਹੈ, ਅੱਧੀ ਪੇਮੈਂਟ ਵੀ ਉਹਨਾਂ ਨੇ ਕਢਾ ਲਈ ਹੈ। ਹਜੇ ਤੱਕ ਖਾਲ ਸ਼ੁਰੂ ਹੋਇਆ? ਹਜੇ ਤੱਕ ਇੱਕ ਇੱਟ ਨਹੀਂ ਲੱਗੀ, ਖਾਲ ਸ਼ੁਰੂ ਹੀ ਨਹੀਂ ਹੋਇਆ। ਇਹ ਜਿਹੜੀ ਲੁੱਟ ਬਜ਼ਾਰੀ ਏ, ਇਹ ਤੁਰੰਤ ਬੰਦ ਕੀਤੀ ਜਾਵੇ, ਨਹੀਂ ਤਾਂ ਮੈਂ ਭਾਰਤੀ ਜਨਤਾ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਸਾਰੇ ਜ਼ਿਲ੍ਹੇ ਦਾ ਧਰਨਾ ਜਿਹੜਾ ਡੀਸੀ ਦਫ਼ਤਰ ਦੇ ਜਿਹੜਾ ਦਰਵਾਜ਼ੇ ਤੇ ਲਾਇਆ ਜਾਵੇਗਾ। ਔਰ ਅਸੀਂ ਕਿਸਾਨਾਂ ਨਾਲ, ਜ਼ਿਮੀਂਦਾਰਾਂ ਨਾਲ ਧੱਕਾ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਔਰ ਸੈਂਟਰ ਦੇ ਪੈਸੇ ਦੀ ਜਿੰਨੀ ਦੁਰਵਰਤੋਂ ਹੋ ਰਹੀ ਏ, ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਅੱਜ ਝੋਨਾ ਲੱਗਣ ਦਾ ਟਾਈਮ ਏ, ਇਹ ਖਾਲੇ ਕਰਕੇ ਇਹਦੇ ਨਾਲੋਂ ਤਾਂ ਚੰਗਾ ਫਿਰ ਕੱਚਾ ਹੀ ਸੀ, ਵਿਚਾਰੇ ਪਾਣੀ ਤਾਂ ਲਾਈ ਜਾਂਦੇ ਸੀ। ਅੱਜ ਪਾਣੀ ਨਾ ਲੱਗਣ ਕਰਕੇ ਝੋਨੇ ਦੀ ਫਸਲ ਸਾਰੀ, ਪਿੱਛੇ ਵੇਖੋ ਸਾਰਾ ਝੋਨਾ ਲੱਗਿਆ ਪਿਆ ਤੇ ਝੋਨੇ ਦੀ ਫਸਲ ਸਾਰੀ ਰੁਕੀ ਪਈ ਵਿਚਾਰਿਆਂ ਦੀ। ਦੱਸੋ, ਜ਼ਿਮੀਂਦਾਰ ਫਾਇਆ ਨਾ ਲਾਊਗਾ ਤੇ ਹੋਰ ਕੀ ਕਹੂਗਾ? ਇਹ ਠੇਕੇਦਾਰ ਜਿਹੜੇ ਨੇ, ਇਹ ਜਿੰਨੀ ਲੁੱਟ ਮਚਾਈ ਖੜੇ ਨੇ, ਤੁਰੰਤ ਇਹਨਾਂ ਤੇ ਜਿਹੜੀ ਕਾਰਵਾਈ ਕਰਨੀ ਚਾਹੀਦੀ ਔਰ ਇਹਨਾਂ ਨੂੰ ਨੱਥ ਪਾਣੀ ਚਾਹੀਦੀ ਏ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।